ਰਿਫਿਊਜੀ ਕਲੇਮ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਡਿਸੀਜਨ ਜਿਹੜੇ ਹੁੰਦੇ ਆ, ਰਿਫਿਊਜੀ ਪ੍ਰੋਟੈਕਸ਼ਨ ਡਿਵੀਜ਼ਨ ਤੇ ਰਿਫਿਊਜੀ ਅਪੀਲ ਡਿਵੀਜ਼ਨ ਤੇ ਦਿੰਦੇ ਦਿੰਦੇ ਆ, ਤੇ ਤੁਹਾਡੇ ਨਾਲ ਬਹੁਤ ਵਾਰੀ ਸ਼ੇਅਰ ਕੀਤੇ ਆ ਕੇਸ। ਪਰ ਫੈਡਰਲ ਕੋਰਟ ਦੇ ਵਿੱਚ ਕਈ ਕਈ ਵਾਰੀ ਐਸੇ ਕੇਸ ਹੁੰਦੇ ਆ ਜਿਹਦੇ ਵਿੱਚ ਇਹਨਾਂ ਦੋਵਾਂ ਬਾਡੀਜ਼ ਨੇ ਜਿਹੜੇ ਕੇਸ ਰਿਜੈਕਟ ਕੀਤੇ ਹੁੰਦੇ ਆ, ਜੁਡੀਸ਼ੀਅਲ ਰਿਵਿਊ ਉਹ ਚੀਜ਼ ਅਲਾਉ ਕਰ ਦਿੰਦਾ ਆ। ਐਂਡ ਬਹੁਤ ਵਾਰੀ ਆਫੀਸਰ ਜਿਹੜੇ ਹੈਗੇ ਆ, ਜਿਹੜੇ ਟਾਲ ਮਟੋਲ ਕਰਕੇ ਨਾਰਮਲੀ ਮੰਨ ਲਓ ਕਿ ਬਹੁਤ ਜ਼ਿਆਦੀਆਂ ਚੀਜ਼ਾਂ ਵਿੱਚ ਵੇਖਣੀਆਂ ਹੁੰਦੀਆਂ, ਬਸ ਇੱਕ ਅੱਧੀ ਚੀਜ਼ ਦੇਖ ਕੇ ਉਹਦੇ ਬੇਸ ਤੇ ਅ, ਉਹਨੂੰ ਖਤਮ ਕਰ ਦਿੰਦੇ ਆ, ਡਿਸੀਜਨ ਨੂੰ ਨੈਗੇਟਿਵ ਦੇ ਦਿੰਦੇ ਆ। ਤੇ ਅੱਗੇ ਜਿਹੜੇ ਐਪਲੀਕੈਂਟ ਹੋਵੇ ਐਪਲੀਕੈਂਟ ਹੁੰਦੇ ਆ, ਉਹ ਵੀ ਨਹੀਂ ਇੰਨੀ ਜਿਹੜੀ ਅ, ਘਾਲੋਂ ਕਰਦੇ ਕਿ ਅਸੀਂ ਇਹਨਾਂ ਨੂੰ ਚੈਲੰਜ ਕਰੀਏ। ਹੁਣ ਇਹ ਰਿਫਿਊਜੀ ਕਲੇਮ ਡਿਨਾਈ ਹੋਇਆ ਇਸ ਬੇਸ ਦੇ ਉੱਤੇ ਕਿ ਅ, ਸੋਮਾਲੀਆ ਦਾ ਇਹ ਬੰਦਾ ਸੀਗਾ, ਸੋਮਾਲੀਆ ਕੰਟਰੀ ਤੋਂ ਇਹਨੂੰ ਖਤਰਾ ਸੀਗਾ, ਅਲ ਸ਼ਬਾਬ ਤੋਂ ਇਹਨੂੰ ਖਤਰਾ ਸੀਗਾ। ਇਹ ਮਾਈਨਰ ਕਲੈਨ ਨੂੰ, ਯਾਨੀ ਕਿ ਇੱਕ ਮਾਈਨਰ ਕਿਸੇ ਕਲੈਨ ਦੇ ਨਾਲ, ਯਾਨੀ ਕਿ ਮਾਈਨੋਰਿਟੀ ਦੇ ਨਾਲ ਇਹ ਸੰਬੰਧਿਤ ਸੀਗਾ ਬੰਦਾ। ਇਹਨੇ ਸਾਰੀਆਂ ਚੀਜ਼ਾਂ ਦੱਸੀਆਂ, ਪਰ ਆਫੀਸਰ ਨੇ ਚੀਜ਼ਾਂ ਨਹੀਂ ਮੰਨੀਆਂ ਤੇ ਰਿਜੈਕਟ ਕਰ ਦਿੱਤੀਆਂ ਗਈਆਂ, ਜਿਹਦੇ ਜਵਾਬ ਦੇ ਵਿੱਚ ਜੱਜ ਸਾਹਿਬਾਨ ਫੈਡਰਲ ਕੋਰਟ ਨੇ ਕਿਹਾ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਕਿਉਂ ਨਹੀਂ ਨੋਟ ਕੀਤੀਆਂ? ਕਿਉਂ ਨਹੀਂ ਇਹ ਨੋਟ ਕੀਤਾ ਗਿਆ ਕਿ ਇਹ ਬੰਦਾ ਜਿਹੜਾ ਇੱਕ ਮਾਈਨਰ ਕਲੈਨ ਦੇ ਨਾਲ ਸੋਮਾਲੀਆ ਦੇ ਵਿੱਚ ਸਥਿਤ ਸੀਗਾ ਐਂਡ ਸੋਮਾਲੀਆ ਤੋਂ ਇਹਨੂੰ ਖਤਰਾ ਪੈਦਾ ਸੀਗਾ? ਜਿਹੜੀਆਂ ਤੁਹਾਨੂੰ ਇਨਕਨਸਿਸਟੈਂਸੀਜ਼ ਲੱਗੀਆਂ ਕੇਸ ਦੇ ਵਿੱਚ, ਉਹਦੇ ਵਿੱਚ ਕਿ ਜਿਹੜੀਆਂ ਜਿਹੜੀਆਂ ਕ੍ਰੈਡੀਬਲ ਨਹੀਂ ਆ ਇਹ ਕੇਸ ਦੇ ਵਿੱਚ, ਜਿਹੜੀਆਂ ਜਿਹੜੀਆਂ ਨੈਗੇਟਿਵ ਚੀਜ਼ਾਂ, ਤੁਸੀਂ ਡਿਟੇਲ ਦੇ ਵਿੱਚ ਉਹ ਚੀਜ਼ਾਂ ਆਪਣੇ ਡਿਸੀਜਨ 'ਚ ਕਿਉਂ ਨਹੀਂ ਦੱਸੀਆਂ? ਸਿਰਫ ਇੱਕ ਦੋ ਲਾਈਨਾਂ 'ਚ ਡਿਸੀਜਨ ਦੇ ਦਿੱਤਾ। ਉਸ ਤੋਂ ਬਾਅਦ ਇਹ ਯੁਗਾਂਡਾ ਦੇ ਵੱਲੋਂ ਇਹ ਰਿਫਿਊਜੀ ਜਿਹੜਾ ਬੰਦਾ ਸੈਟਲ ਹੋਇਆ ਸੀਗਾ, ਇਹ ਵੀ ਨਹੀਂ ਤੁਸੀਂ ਇਹ ਦੇਖਿਆ। ਉਸ ਤੋਂ ਬਾਅਦ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਸ ਦੇ ਕੇਸ ਦੇ ਵਿੱਚ ਇਨਕਨਸਿਸਟੈਂਸੀਜ਼ ਆ, ਪਲੱਸ ਇਹ ਕ੍ਰੈਡੀਬਲ ਨਹੀਂ ਹੈਗਾ ਕੇਸ, ਤੁਹਾਡੀਆਂ ਕਿਹੜੀਆਂ ਫਾਈਂਡਿੰਗ ਸੀਗੀਆਂ ਉਹ ਪਾਰਟਿਕੂਲਰ ਜਿਹਦੇ ਉੱਤੇ ਤੁਸੀਂ ਡਿਸਾਈਡ ਕੀਤਾ ਕਿ ਇਹ ਕੇਸ ਕ੍ਰੈਡੀਬਲ ਨਹੀਂ, ਯਾਨੀ ਸੱਚਾ ਨਹੀਂ ਆ? ਤੇ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਰੀਜ਼ਨ ਨੇ ਜਿਹੜੇ ਦਿੱਤੇ ਗਏ ਆ ਕਿ ਜਿਹਦੇ ਤੇ ਆਫੀਸਰ ਨੇ ਆਫੀਸਰ ਬੈਕ ਫੁੱਟ ਤੇ ਨਜ਼ਰ ਆਇਆ। ਆਫੀਸਰ ਦੀਆਂ ਜਿਹੜੀਆਂ ਫਾਈਂਡਿੰਗ ਸੀਗੀਆਂ, ਉਹ ਵੀ ਇੰਨੀਆਂ ਜ਼ਿਆਦੀਆਂ ਸਟਰੋਂਗ ਨਹੀਂ ਸੀਗੀਆਂ। G C M S notes ਤੱਕ ਕਢਵਾਏ ਗਏ, ਜਿਹਦੇ ਵਿੱਚ ਕਿ ਪੂਰੀ ਤਰ੍ਹਾਂ ਡਿਟੇਲ ਦੇ ਵਿੱਚ ਰਿਫਿਊਜੀ ਕਲੇਮ ਨੂੰ ਐਨਾਲਿਸਿਸ ਹੀ ਨਹੀਂ ਕੀਤਾ ਗਿਆ। ਹਮੇਸ਼ਾ ਇੱਕ ਚੀਜ਼ ਯਾਦ ਰੱਖੋ ਕਿ ਜਿਹੜੇ ਰਿਫਿਊਜੀ ਕਲੇਮ ਹੈ ਨਾ, ਭਾਵੇਂ ਸੌ ਬੰਦਾ ਕਹੀ ਜਾਵੇ, ਹਜ਼ਾਰ ਬੰਦਾ ਕਹੀ ਜਾਵੇ ਕਿ ਇਹ ਕੇਸ ਜੀ ਉਦਾਂ ਹੀ ਲੋਕੀ ਉਦਾਂ ਹੀ ਜਿਹੜੇ ਆਰਪੀਡੀ ਆਰਏਡੀ ਵੇਖ ਕੇ ਰਿਜੈਕਟ ਕਰ ਸਕਦੇ ਆ, ਬਿਲਕੁਲ ਨਹੀਂ। ਜੇ ਉਹ ਇਦਾਂ ਕਰਦੇ ਆ, ਜੁਡੀਸ਼ੀਅਲ ਰਿਵਿਊ ਦਾ ਸਹਾਰਾ ਲਓ। ਐਂਡ ਜੇ ਆਰਪੀਡੀ ਤੁਹਾਡੇ ਡਿਸੀਜਨ ਨੂੰ ਰਿਜੈਕਟ ਕਰਦੀ ਹੈ, ਰਿਫਿਊਜੀ ਅਪੀਲ ਡਿਵੀਜ਼ਨ ਦਾ ਸਹਾਰਾ ਲਓ। ਜੇ ਫੈਡਰਲ ਕੋਰਟ ਤੱਕ ਪਹੁੰਚ ਜਾਂਦਾ ਵਾ ਕੇਸ, ਤੇ ਬਹੁਤ ਜ਼ਿਆਦਾ ਚਾਂਸਸ ਹੈ ਕਿ ਬਹੁਤ ਔਖੇ ਔਖੇ ਕੇਸ ਵੀ ਜਿਹੜੇ ਆ, ਜੱਜ ਸਾਹਿਬਾਨ ਤੱਕ ਗੱਲ ਪਹੁੰਚਾਉਣ ਦਾ ਵੇ ਹੋਣਾ ਚਾਹੀਦਾ ਵਾ ਐਪਲੀਕੈਂਟ ਤੋਂ ਉਹਦੇ ਕਾਉਂਸਲ ਕੋ, ਬਹੁਤ ਸਾਰੇ ਕੇਸ ਹੱਲ ਹੋ ਜਾਂਦੇ ਆ। ਰਿਫਿਊਜੀ ਕਲੇਮ ਜੇ ਤੁਸੀਂ ਲਗਵਾਉਣਾ ਵਾ, ਤੁਹਾਡਾ ਕਾਉਂਸਲ ਜੇ ਵਧੀਆ ਵਾ, ਤਾਂ ਇਹ ਨੌਬਤ ਬਹੁਤ ਘੱਟ ਆਉਂਦੀ ਹੈ, ਜੇ ਉਹਨੇ ਸਾਰੇ ਦੀਆਂ ਸਾਰੀਆਂ ਚੀਜ਼ਾਂ ਅੱਛੀ ਤਰ੍ਹਾਂ ਮੈਂਸ਼ਨ ਕੀਤੀਆਂ ਹੋਣ। ਇਹਦੇ ਵਿੱਚ ਇੱਕ ਹੀ ਵੀ ਚੀਜ਼ ਬਹੁਤ ਮੇਨ ਸੀਗੀ ਕਿ ਇਹਦੇ ਫਾਰਮ ਸੀਗੇ ਜਿਹੜੇ ਇਹਨੇ ਆਪ ਨਹੀਂ ਭਰੇ ਤੇ ਦੱਸਿਆ ਸੀਗਾ ਉਹਨੇ, ਪਰ ਆਫੀਸਰ ਨੇ ਇਹ ਵੀ ਚੀਜ਼ ਨੂੰ ਵਾਚਿਆ ਨਹੀਂ ਤੇ ਸਾਰਾ ਕੁਝ ਉਹਦੇ ਤੇ ਬਲੇਮ ਕਰ ਸੁੱਟਿਆ, ਜਿਹੜਾ ਕਿ ਫੈਡਰਲ ਕੋਰਟ ਨੇ ਬਾਅਦ ਦੇ ਵਿੱਚ ਦੁਬਾਰਾ ਤੋਂ ਉਹਨਾਂ ਨੂੰ ਕਿਹਾ ਕਿ ਇਹ ਚੀਜ਼ਾਂ ਤੁਹਾਨੂੰ ਨੋਟ ਕਰਨੀਆਂ ਚਾਹੀਦੀਆਂ ਸੀ।